ਮਸੀਹ ਭਾਈਚਾਰੇ ਦਾ ਫੁੱਟਿਆ ਗੁੱਸਾ, ਬਟਾਲਾ 'ਚ ਕੀਤਾ ਰੋਸ ਪ੍ਰਦਰਸ਼ਨ ਅਤੇ ਕੱਢਿਆ ਗਿਆ ਰੋਸ ਮਾਰਚ। ਮਾਮਲਾ ਮਸੀਹ ਧਰਮ ਨੂੰ ਸੋਸ਼ਲ ਮੀਡੀਆ ਅਤੇ ਫਿਲਮਾਂ 'ਚ ਗਲਤ ਢੰਗ ਨਾਲ ਪੇਸ਼ ਕਰਨ ਦਾ, ਪੁਲਿਸ ਪ੍ਰਸ਼ਾਸਨ ਨੂੰ ਦਿੱਤਾ ਮੰਗ ਪੱਤਰ। ਮਸੀਹ ਭਾਈਚਾਰੇ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਮਸੀਹ ਧਰਮ ਨੂੰ ਸੋਸ਼ਲ ਮੀਡੀਆ ਤੇ ਫਿਲਮਾਂ ਵਿੱਚ ਗਲਤ ਢੰਗ ਨਾਲ ਪੇਸ਼ ਕਰਨ ਦੇ ਰੋਸ ਵਜੋਂ ਬਟਾਲਾ 'ਚ ਰੋਸ ਪ੍ਰਦਰਸ਼ਨ ਕਰਦਿਆਂ ਇੱਕ ਵਿਸ਼ਾਲ ਰੋਸ ਮਾਰਚ ਕੱਢਿਆ ਗਿਆ ਤੇ ਪੁਲਿਸ ਪ੍ਰਸ਼ਾਸਨ ਨੂੰ ਮੰਗ ਪੱਤਰ ਵੀ ਦਿੱਤਾ ਗਿਆ। ਇਸ ਮੌਕੇ ਮਸੀਹ ਆਗੂਆਂ ਦਾ ਕਹਿਣਾ ਸੀ ਕਿ ਮਸੀਹ ਭਾਈਚਾਰਾ ਸ਼ਾਂਤੀ ਪਸੰਦ ਧਰਮ ਹੈ, ਲੇਕਿਨ ਕੁਝ ਸ਼ਰਾਰਤੀ ਲੋਕ ਮਸੀਹ ਭਾਈਚਾਰੇ ਨੂੰ ਸੋਸ਼ਲ ਮੀਡੀਆ ਤੇ ਫਿਲਮਾਂ ਵਿੱਚ ਗਲਤ ਢੰਗ ਨਾਲ ਪ੍ਰਚਾਰ ਰਹੇ ਹਨ ਅਤੇ ਗਲਤ ਤਰੀਕੇ ਨਾਲ ਰੀਲਾਂ ਬਣਾ ਕੇ ਸੋਸ਼ਲ ਮੀਡੀਆ 'ਚ ਪੋਸਟ ਕਰ ਰਹੇ ਹਨ, ਜਿਸ ਨਾਲ ਮਸੀਹ ਭਾਈਚਾਰੇ ਅੰਦਰ ਰੋਸ ਪਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਦੇ ਸ਼ਰਾਰਤੀ ਲੋਕ ਸ਼ਾਂਤਮਈ ਮਾਹੌਲ ਨੂੰ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਹਨ। ਉਹਨਾਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਹੈ ਤਾਂ ਜੋ ਇਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਵੀ ਸਾਡੇ ਭਰਾ ਅੱਜ ਇਕੱਠੇ ਨੇ ਯੂਥ ਦੇ, ਅਸੀਂ ਉਹਨਾਂ ਲੋਕਾਂ ਨੂੰ ਜਵਾਬ ਦੇਣਾ ਜਿਨ੍ਹਾਂ ਨੇ ਪਿਛਲੇ ਦਿਨੀ ਤੁਸੀਂ ਸੋਸ਼ਲ ਮੀਡੀਆ ਤੇ ਵੇਖਦੇ ਹੋਵੋਗੇ ਕਿ ਹਲੇਲੂਇਆ ਦੇ ਸ਼ਬਦ ਨੂੰ ਰੀਲਾਂ ਬਣਾ ਬਣਾ ਕੇ ਬੜੇ ਪੁੱਠੇ ਤਰੀਕੇ ਨਾਲ ਉਚਾਰਨ ਕਰਦੇ ਨੇ, ਠੀਕ ਹੈ ਜੀ, ਜਾਂ ਪ੍ਰਭੂ ਯਿਸੂ ਮਸੀਹ ਬਾਰੇ ਬੋਲਦੇ ਨੇ, ਕੋਈ ਸ਼ਬਦ ਉਹਨੂੰ ਪੁੱਠਾ ਲੈ ਲੈਂਦੇ ਨੇ ਕਿ ਸਾਨੂੰ ਉਹਨੇ ਬਲੈਸ ਕੀਤਾ। ਉਹਨਾਂ ਦੇ ਖਿਲਾਫ ਆ ਇੱਕ ਸੰਨੀ ਦਿਓਲ ਵੱਲੋਂ ਫਿਲਮ ਜਿਹੜੀ ਜਾਟ ਕੱਢੀ ਗਈ, ਬੇਸ਼ੱਕ ਉੱਤੇ ਪਰਚਾ ਦਰਜ ਹੋ ਗਿਆ ਵਾ। ਸਾਡੇ ਜਲੰਧਰ ਦੇ ਵਿੱਚ ਸਾਡੇ ਭਾਈਚਾਰੇ ਨੇ ਉੱਤੇ ਪਰਚਾ ਦਰਜ ਕਰਾਤਾ, ਪਰ ਉਹ ਸਾਡੇ ਲਈ ਬੜੀ ਨਮੋਸ਼ੀ ਵਾਲੀ ਗੱਲ ਹੁੰਦੀ ਆ ਕਿ ਸਾਡੇ ਧਰਮ ਨੂੰ ਹੀ ਟਾਰਗੇਟ ਕੀਤਾ ਜਾਂਦਾ। ਜਿਹੜਾ ਕੋਈ, ਮੈਂ ਸਿੱਧੇ ਸ਼ਬਦਾਂ 'ਚ ਕਹਿੰਦਾ ਵੀ ਤੇ ਸਿੱਧਾ ਹੀ ਫੇਮ ਲੈਣ ਲਈ ਸਾਡੇ ਧਰਮ ਨੂੰ ਟਾਰਗੇਟ ਕਰਦਾ। ਜੇ ਇਹਨਾਂ ਨੂੰ ਕੋਈ ਇਤਰਾਜ਼ ਆ, ਜੇ ਇਹਨਾਂ ਨੂੰ ਕੋਈ ਸਾਡੇ ਧਰਮ ਦੇ ਪ੍ਰਤੀ ਆਪੱਤੀ ਆ, ਤੇ ਆ ਕੇ ਮੈਦਾਨ ਦੇ ਵਿੱਚ ਗੱਲ ਕਰਨ, ਤਰਕ ਦੇ ਨਾਲ ਗੱਲ ਕਰਨ। ਐਦਾਂ ਨਹੀਂ ਕਿ ਤੁਸੀਂ ਰੀਲਾਂ ਬਣਾ ਬਣਾ ਕੇ ਗਲਤ ਤਰੀਕਿਆਂ ਦੇ ਨਾਲ ਤੁਸੀਂ ਸਾਡੇ ਧਰਮ ਦਾ ਮਜ਼ਾਕ ਉਡਾਓ। ਅਸੀਂ ਬਹੁਤ ਸਹਿ ਲਿਆ, ਹੁਣ ਅਸੀਂ ਸਹਿਣਾ ਨਹੀਂ ਆ। ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਜਿਹੜਾ ਮਾਹੌਲ ਆ, ਇਹ ਸ਼ਾਂਤਮਈ ਆ। ਅਸੀਂ ਬੜੇ ਸ਼ਾਂਤੀ ਪਸੰਦ ਲੋਕ ਆ, ਪਰ ਜਦੋਂ ਤੁਸੀਂ ਸਪਰਿੰਗ ਨੂੰ ਦੱਬੀ ਜਾਓਗੇ, ਦੱਬੀ ਜਾਓਗੇ, ਦੱਬੀ ਜਾਓਗੇ, ਤੇ ਉਹ ਇੱਕ ਨਾ ਇੱਕ ਦਿਨ ਜ਼ਰੂਰ ਉਛਾਲ ਮਾਰੇਗਾ। ਔਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜੇ ਭਾਈਚਾਰਾ ਸਾਡਾ ਭੜਕਿਆ ਮੈਨੂੰ ਲੱਗਦਾ ਕਿ ਪ੍ਰਸ਼ਾਸਨ ਕੋ ਕੰਟਰੋਲ ਕਰਨਾ ਮੁਸ਼ਕਲ ਹੋ ਜਾਏਗਾ। ਇਸ ਕਰਕੇ ਇਹਨਾਂ ਲੋਕਾਂ ਨੂੰ ਪਹਿਲਾਂ ਹੀ ਸੋਧਾ ਲਾ ਲੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਖਾਸ ਤੌਰ ਤੇ ਧਿਆਨ ਦੇਣ ਕਿ ਸਾਡੇ ਤੋਂ ਪਹਿਲਾਂ ਹੀ ਇਹਨਾਂ ਲੋਕਾਂ ਨੂੰ ਜਦੋਂ ਤੁਸੀਂ ਬਣਦੀ ਕਾਰਵਾਈ ਕਰੋਗੇ ਤੇ ਸਾਡੇ ਮਨਾਂ ਨੂੰ ਜਿਹੜੀ ਆ, ਸਾਡੇ ਜ਼ਖਮਾਂ ਤੇ ਮਲ੍ਹਮ ਲੱਗੇਗੀ ਕਿ ਪ੍ਰਸ਼ਾਸਨ ਸਾਡੇ ਨਾਲ ਆ। ਪਰ ਹੁੰਦਾ ਕੀ ਆ ਕਿ ਸਾਨੂੰ ਇਦਾਂ ਹੀ ਧਰਨੇ ਲਾ ਕੇ, ਇਦਾਂ ਹੀ ਇਕੱਠ ਕਰਕੇ, ਨਾਅਰੇਬਾਜ਼ੀਆਂ ਕਰਕੇ ਫੇਰ ਪਰਚੇ ਦਰਜ ਕਰਾਉਣੇ ਪੈਂਦੇ ਨੇ। ਸੋ ਮੇਰੀ ਬੇਨਤੀ ਆ ਕਿ ਸਾਡੇ ਮਸੀਹ ਭਾਈਚਾਰੇ ਦੇ ਲੋਕਾਂ ਨੂੰ ਅਣਗੌਲਿਆ ਨਾ ਕੀਤਾ ਜਾਏ, ਸਾਡੇ ਵਿਰੁੱਧ ਇਹੋ ਜਿਹੀਆਂ ਰੀਲਾਂ ਨਾ ਆਉਣ, ਨਾ ਇਹੋ ਜਿਹੀਆਂ ਫਿਲਮਾਂ ਬਣਨ, ਨਹੀਂ ਤੇ ਬਹੁਤ ਮੁਸ਼ਕਿਲ ਹੋਏਗੀ। ਮੈਂ ਤਾਂ ਇੱਕੋ ਹੀ ਗੱਲ ਕਹਿਣਾ, ਫਿਰ ਉਹੀ ਗੱਲ ਨਾ ਹੋ ਜੇ ਕਿ ਸਾਨੂੰ 21 ਦੇ 51 ਮੋੜਨੇ ਪੈ ਜਾਣ ਤੇ ਹਰ ਇੱਕ ਦੇ ਲਈ ਬਹੁਤ ਘਿਨਾਉਣੀ ਗੱਲ ਹੋ ਜਾਏਗੀ। ਧੰਨਵਾਦ।
ਕਿੱਥੇ ਕਿੱਥੇ ਪ੍ਰੋਟੈਸਟ ਹੋ ਰਿਹਾ ਜੀ? ਬਟਾਲਾ ਦੇ ਵਿੱਚ, ਹੋਰ ਵੀ ਕਿਤੇ ਹੋ ਰਿਹਾ?
ਨਹੀਂ ਜੀ, ਇਹ ਸਿਰਫ ਬਟਾਲਾ ਦੇ ਵਿੱਚ ਮੇਨ ਮੇਨ ਅਸੀਂ ਅਹੁਦੇਦਾਰ ਬੁਲਾਏ ਨੇ ਜਥੇਬੰਦੀਆਂ ਦੇ। ਅਸੀਂ ਕੋਈ ਵੱਡੀ ਗਿਣਤੀ ਦੇ ਵਿੱਚ ਇਹਦਾ ਜਿਹੜਾ ਪ੍ਰੋਟੈਸਟ ਅਜੇ ਨਹੀਂ ਬਣਾਇਆ ਸੀਗਾ ਪ੍ਰੋਗਰਾਮ ਕਿ ਅਸੀਂ ਬਹੁਤ ਹਜ਼ਾਰਾਂ ਦੀ ਗਿਣਤੀ 'ਚ ਇਕੱਠੇ ਕਰਾਂਗੇ ਲੋਕ। ਪਰ ਆਉਣ ਵਾਲੇ ਸਮੇਂ 'ਚ ਜੇ ਸਾਡੇ ਕਹੇ ਅਨੁਸਾਰ ਕਾਰਵਾਈ ਨਾ ਹੋਈ, ਪ੍ਰਸ਼ਾਸਨ ਸਾਡੇ ਕਹੇ ਤਰੀਕੇ ਦੇ ਨਾਲ ਨਾ ਚੱਲਿਆ, ਤੇ ਫਿਰ ਜਿਹੜਾ ਵਾ ਮਾਹੌਲ ਹੋਰ ਵੀ ਜ਼ਿਆਦਾ ਜਿਹੜਾ ਗਰਮ ਕੀਤਾ ਜਾਏਗਾ। ਫਿਰ ਸਾਡੇ ਜਿਹੜੇ ਗਰਮ ਦਲ ਨੇ ਉਹ ਵੀ ਫਿਰ ਅੱਗੇ ਆਉਣਗੇ ਤੇ ਫਿਰ ਉਹਨਾਂ ਦੇ ਹੱਥਾਂ 'ਚ ਹੀ ਡੋਰ ਦਿੱਤੀ ਜਾਏਗੀ। ਤੇ ਉਹਦੇ ਲਈ ਮੈਨੂੰ ਲੱਗਦਾ ਕਿ ਉਹ ਤੋਂ ਪਹਿਲਾਂ ਹੀ ਪ੍ਰਸ਼ਾਸਨ ਜਿਹੜਾ ਵਾ ਇਹਨਾਂ ਮੁਜਰਮਾਂ ਨੂੰ ਜਿਹੜੇ ਭੌਂਕਦੇ ਨੇ ਗਲਤ, ਇਹਨਾਂ ਨੂੰ ਠੱਲ ਪਾਈ ਜਾਏ। ਵੇਖੋ, ਹਰ ਧਰਮ ਜਿਹੜਾ ਨਾ ਮਾਣਯੋਗ ਆ। ਸਾਡਾ ਪੰਜਾਬ ਇੱਕ ਗੁਲਦਸਤਾ ਏ। ਇੱਥੇ ਸਾਡਾ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਮੁਸਲਿਮ ਭਾਈਚਾਰਾ, ਹਰ ਤਰ੍ਹਾਂ ਦੇ ਭਾਈਚਾਰਾ ਜਿਹੜਾ ਵਾ ਪੰਜਾਬ ਦੇ ਵਿੱਚ ਰਹਿੰਦਾ। ਤੇ ਇਹ ਗੁਲਦਸਤੇ ਦੇ ਵਿੱਚ ਜਿਹੜੇ ਫੁੱਲ ਨੇ ਵੱਖ-ਵੱਖ ਧਰਮ ਦੇ ਨੇ, ਪਰ ਆਹ ਕੁਝ ਜਿਹੜੇ ਉੱਠਦੇ ਨੇ, ਮੈਂ ਤਾਂ ਕਹਿੰਦਾ ਇਹਨਾਂ ਦਾ ਕੋਈ ਧਰਮ ਹੀ ਨਹੀਂ ਹੁੰਦਾ। ਮੈਂ ਕਿਸੇ ਵੀ ਬੰਦੇ ਨੂੰ ਉਹਦੇ ਧਰਮ ਦੇ ਨਾਂ ਤੇ ਨਹੀਂ ਟਾਰਗੇਟ ਕਰਦਾ, ਕਿਉਂਕਿ ਜਿਹੜਾ ਕਿਸੇ ਦੇ ਧਰਮ ਦੀ ਇੱਜ਼ਤ ਨਹੀਂ ਕਰ ਸਕਦਾ, ਇਹਦਾ ਮਤਲਬ ਕਿ ਉਹ ਆਪਣੇ ਧਰਮ ਦੇ ਵਿੱਚ ਵੀ ਰਹਿਣ ਦੇ ਕਾਬਲ ਨਹੀਂ ਆ ਜਾਂ ਉਹ ਆਪਣੇ ਧਰਮ ਦਾ ਪੱਕਾ ਨਹੀਂ ਆ।
ਅੱਜ ਜਿਹੜੀ ਪੰਜਾਬ ਕ੍ਰਿਸਚਨ ਫੈਡਰੇਸ਼ਨ ਦੇ ਪ੍ਰਧਾਨ ਪੀਟਰ ਚੀਦਾ ਜੀ, ਉਹਨਾਂ ਦੀ ਦਿੱਤੀ ਹੋਈ ਕਾਲ ਦੇ ਦੁਆਰਾ ਅੱਜ ਇੱਥੇ ਵੱਖ-ਵੱਖ ਜਥੇਬੰਦੀਆਂ, ਧਾਰਮਿਕ ਆਗੂ ਜਿਹੜੇ ਨੇ ਇਹ ਜਗ੍ਹਾ ਦੇ ਵਿੱਚ ਪਹੁੰਚੇ ਨੇ, ਕਿਉਂਕਿ ਪਹਿਲਾਂ ਵੀ ਮੇਰੇ ਤੋਂ ਪਹਿਲਾਂ ਵੀ ਪ੍ਰਧਾਨ ਜੀ ਨੇ ਬੜੇ ਵਧੀਆ ਤਰੀਕੇ ਦੇ ਨਾਲ ਦੱਸਿਆ ਕਿ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਤੇ ਕੋਈ ਵੀ ਧਰਮ ਮਾੜਾ ਨਹੀਂ ਹੁੰਦਾ। ਧਰਮ ਦੇ ਵਿੱਚ ਕੁਝ ਇਦਾਂ ਦੇ ਸ਼ਰਾਰਤੀ ਲੋਕ ਹੁੰਦੇ ਨੇ ਜਿਹੜੀਆਂ ਆਪਣੀ ਸਿਆਸਤ ਨੂੰ ਚਮਕਾਉਣ ਦੇ ਲਈ ਧਰਮਾਂ ਦੇ ਵਿੱਚ ਲੜਾਈ ਪਾ ਕੇ ਆਪਣੇ ਆਪ ਨੂੰ ਫੇਮਸ ਕਰਨਾ ਚਾਹੁੰਦੇ ਨੇ। ਤੇ ਅਸੀਂ ਜਿਹੜਾ ਵਾ ਪੂਰੀ ਜਥੇਬੰਦੀਆਂ ਵੱਲੋਂ ਜਿਹੜੀ ਆ ਉਹਨਾਂ ਦੀ ਜਿਹੜੇ ਇਰਾਦੇ ਆ, ਉਹਨਾਂ ਦੇ ਇਰਾਦੇ ਨੂੰ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ, ਕਿਉਂਕਿ ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ। ਜਿਸ ਤਰ੍ਹਾਂ ਆਏ ਦਿਨ ਸੋਸ਼ਲ ਮੀਡੀਆ ਦੇ ਉੱਪਰ ਸਾਡੇ ਕ੍ਰਿਸਚਨ ਭਾਈਚਾਰੇ ਨੂੰ ਵੱਖ-ਵੱਖ ਤਰੀਕੇ ਦੇ ਨਾਲ ਟਾਰਗੇਟ ਕੀਤਾ ਜਾਂਦਾ। ਜਿਸ ਤਰ੍ਹਾਂ ਕਈ ਲੋਕ ਤਾਂ ਹੱਥ ਦੇ ਵਿੱਚ ਸ਼ਰਾਬਾਂ ਫੜ ਕੇ ਉੜਤੇ ਟਾਰਗੇਟ ਕਰ ਰਹੇ ਆ, ਕੁਝ ਬੋਲਣ ਦੇ ਵਿੱਚ ਕੋਈ ਫੇਮਸ ਚਿਹਰੇ ਜਿਹੜੇ ਉਹ ਟਾਰਗੇਟ ਕਰਦੇ ਆ। ਮੇਰੀ ਉਹਨਾਂ ਨੂੰ ਬੇਨਤੀ ਆ ਤੇ ਚੇਤਾਵਨੀ ਵੀ ਆ ਕਿ ਬੰਦੇ ਦੇ ਪੁੱਤ ਬਣ ਜਾਓ। ਵੇਖੋ, ਕੋਈ ਵੀ ਧਰਮ ਮਾੜਾ ਨਹੀਂ ਆ, ਤੁਹਾਡਾ ਧਰਮ ਹੈ, ਅਸੀਂ ਉਹਦਾ ਸਤਿਕਾਰ ਕਰਦੇ ਆ। ਪਰ ਮੈਂ ਉਹਦੇ ਨਾਲ ਨਾਲ ਆਪਣੇ ਸਮਾਜ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦਾ। ਇਹ ਨਹੀਂ ਕਿ ਅਸੀਂ ਦੂਜਿਆਂ ਨੂੰ ਟਾਰਗੇਟ ਕਰ ਰਹੇ ਹਾਂ। ਸਹੀ ਗੱਲ ਹੈ, ਜੇ ਕੋਈ ਸਾਡੇ ਉਹਨਾਂ ਦੇ ਧਰਮ ਦੇ ਖਿਲਾਫ ਬੋਲਦਾ ਤੇ ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ, ਪਰ ਜੇ ਕੋਈ ਸਾਡੇ ਧਰਮ ਦੇ ਖਿਲਾਫ ਬੋਲਦਾ, ਅਸੀਂ ਉਹਦਾ ਵੀ ਵਿਰੋਧ ਕਰਾਂਗੇ। ਪਰ ਧਰਮ ਦੇ ਵਿੱਚ ਜੇ ਕੋਈ ਇੱਕ ਇਨਸਾਨ ਗਲਤੀ ਕਰਦਾ ਵਾ, ਉਸ ਇੱਕ ਇਨਸਾਨ ਦੀ ਗਲਤੀ ਜਿਹੜੀ ਆ ਪੂਰੇ ਧਰਮ ਦੇ ਉੱਪਰ, ਪੂਰੇ ਪਾਸਬਾਨਾਂ ਦੇ ਉੱਪਰ ਨਾ ਥੋਪੀ ਜਾਏ। ਇਹ ਮੇਰੀ ਹੱਥ ਜੋੜ ਕੇ ਸਮਝ ਲਓ ਬੇਨਤੀ ਆ ਸ਼ਰਾਰਤੀ ਲੋਕਾਂ ਨੂੰ। ਔਰ ਜਿਉਂ-ਜਿਉਂ ਵੀ ਮਸੀਹ ਭਾਈਚਾਰੇ ਦੇ ਉੱਪਰ ਕੋਈ ਪ੍ਰੋਬਲਮ ਆਈ, ਜਿਉਂ-ਜਿਉਂ ਵੀ ਸਾਡੇ ਪਾਸਬਾਨਾਂ ਦੇ ਉੱਪਰ ਕੋਈ ਮੁਸ਼ਕਲ ਆਈ, ਅਸੀਂ ਡਟ ਕੇ, ਜਿਸ ਤਰ੍ਹਾਂ ਸਾਡੇ ਪ੍ਰਧਾਨ ਪੀਟਰ ਚੀਦਾ ਜੀ, ਪ੍ਰਧਾਨ ਵਿਲੀਅਮ ਜੀ, ਹੋਰ ਵੀ ਵੱਖ-ਵੱਖ ਜਥੇਬੰਦੀਆਂ ਨਾਲ ਸੰਬੰਧਿਤ ਆ, ਅਸੀਂ ਡਟ ਕੇ ਉੱਥੇ ਚਟਾਨ ਵਾਂਗੂ ਖੜੇ ਆ। ਇਹ ਮਤ ਸੋਚੋ ਹੁਣ ਵੀ ਸਾਡੇ ਭਾਈਚਾਰੇ ਦੇ ਉੱਪਰ, ਸਾਡੇ ਪਾਸਬਾਨਾਂ ਦੇ ਉੱਪਰ ਕੋਈ ਵੀ, ਚਾਹੇ ਉਹ ਸੋਸ਼ਲ ਮੀਡੀਆ ਦਾ ਸ਼ਰਾਰਤੀ ਬੰਦਾ ਹੋਵੇ, ਚਾਹੇ ਉੱਦਾਂ ਗਰਾਊਂਡ ਲੈਵਲ ਤੇ ਸ਼ਰਾਰਤੀ ਬੰਦਾ ਹੋਵੇ, ਅਸੀਂ ਡਟ ਕੇ ਉਸ ਬੰਦੇ ਦਾ ਜਿਹੜਾ ਉਹ ਮੁਕਾਬਲਾ ਕਰਾਂਗੇ। ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਸਾਡੇ ਕ੍ਰਿਸਚਨ ਭਾਈਚਾਰੇ ਦੇ ਕੋਈ ਨਿੱਕੀ ਜੀ ਪ੍ਰੋਬਲਮ ਆਉਂਦੀ ਆ, ਐਜੇ ਕਿ ਪਤਾ ਵੀ ਨਹੀਂ ਹੁੰਦਾ ਕਿ ਉਹ ਬੰਦਾ ਦੋਸ਼ੀ ਆ ਕਿ ਨਹੀਂ ਦੋਸ਼ੀ, ਤੇ ਪ੍ਰਸ਼ਾਸਨ ਕੀ ਕਰਦਾ ਕਿ ਝੱਟ ਉਹ ਬੰਦੇ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟ ਦਿੰਦਾ, ਪਰਚਾ ਦਰਜ ਹੋ ਜਾਂਦਾ। ਤੇ ਧਨਾੜ ਬੰਦੇ ਇਦਾਂ ਦੇ ਆ ਕਿ ਜਿਹੜੇ ਦੋਸ਼ ਵੀ ਕਰਦੇ ਨੇ, ਜਿਹੜੇ ਫੜੇ ਵੀ ਜਾਂਦੇ ਆ, ਸ਼ਰੇਆਮ ਗੁੰਡਾਗਰਦੀ ਕਰਦੇ ਨੇ, ਸ਼ਰੇਆਮ ਸਾਡੀਆਂ ਧੀਆਂ ਭੈਣਾਂ ਦੇ ਨਾਲ, ਸਾਡੇ ਕ੍ਰਿਸਚਨ ਲੋਕਾਂ ਦੇ ਨਾਲ, ਪਾਸਬਾਨਾਂ ਦੇ ਨਾਲ ਧੱਕਾ ਕਰਦੇ ਨੇ। ਪਰ ਸਾਨੂੰ ਉਹਦਾ ਨਿਆਂ ਲੈਣ ਦੇ ਲਈ, ਸਾਨੂੰ ਉਹਦਾ ਇਨਸਾਫ ਲੈਣ ਦੇ ਲਈ ਇਸੇ ਤਰ੍ਹਾਂ ਸਾਨੂੰ ਸੜਕਾਂ ਤੇ ਆਉਣਾ ਪੈਂਦਾ। ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਸਾਡੀਆਂ ਜਿਹੜੀਆਂ ਗੱਲਾਂ ਨੇ, ਇਹਨਾਂ ਦੇ ਉੱਪਰ ਗੌਰ ਕੀਤਾ ਜਾਵੇ।
ਕਿੰਨਾਂ ਨੂੰ ਮਿਲਣ ਜਾ ਰਹੇ ਹੋ ਕਿ ਮੰਗ ਪੱਤਰ ਨੂੰ ਦੇਣ ਜਾ ਰਹੇ ਹੋ?
ਕਿਹਨਾਂ ਨੂੰ ਮੰਗ ਪੱਤਰ ਦੇ ਰਹੇ ਹੋ?
ਅਸੀਂ ਇੱਥੋਂ ਪੂਰੀ ਜਥੇਬੰਦੀਆਂ ਜਿਹੜੀਆਂ ਐਸਐਸਪੀ ਦਫ਼ਤਰ ਤੱਕ ਜਾ ਰਹੇ ਹਾਂ। ਜੇ ਐਸਐਸਪੀ ਸਾਹਿਬ ਉੱਥੇ ਹੋਣਗੇ, ਵੈਸੇ ਤੇ ਆਪਾਂ ਜਿਹੜਾ ਪ੍ਰੋਗਰਾਮ ਹੈ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਣ ਦਾ, ਤੇ ਜੇ ਉਹ ਤੋਂ ਥੱਲੇ ਕੋਈ ਉੱਚ ਅਧਿਕਾਰੀ ਹੋਰ ਵੀ ਲਏਗਾ ਤੇ ਜੈਸ ਆ।